ਸਰਦਾਰ ਕੁਲਵੰਤ ਸਿੰਘ ਪ੍ਰਸ਼ਨ ਨੰਬਰ 22 ਜੀ ਡਾਕਟਰ ਬਲਬੀਰ ਸਿੰਘ ਮਾਰਯੋ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਮਾਨਯੋਗ ਮੈਂਬਰ ਨੇ ਕੁਵੰਤ ਜੀ ਨੇ ਸਵਾਲ ਪੁੱਛਿਆ ਸੀ ਕਿ ਤੁਸੀਂ ਜਿਹੜੇ ਸਾਡੇ ਸੈਕਟਰ 69 ਤੇ ਸੈਨੇਟਾ ਦੀਆਂ ਡਿਸਪੈਂਸਰੀਆਂ ਕਦੋਂ ਸ਼ੁਰੂ ਹੋਣਗੀਆਂ ਕਦੋਂ ਸਟਾਫ ਲੱਗੇਗਾ ਜੇ ਜਦੋਂ ਸਾਡੇ ਕੋਲ ਸਵਾਲ ਆਇਆ ਤੇ ਅਸੀਂ ਸਟਾਫ ਵੀ ਲਾਤਾ ਦਵਾਈਆਂ ਵੀ ਦੇਤੀਆਂ ਤੇ ਸ਼ੁਰੂ ਕਰਾਤੀਆਂ ਜੀ ਸੋ ਮੈਂ ਮੈਂਬਰ ਸਾਹਿਬ ਨੂੰ ਕਹੂੰਗਾ ਕਿ ਜਾਓ ਤੇ ਫੀਤਾ ਘਟਿਆ ਹੋ ਉਥੇ ਤੇ ਥੋੜੇ ਫੁੱਲ ਬੂਟੇ ਲਵਾ ਦਿਓ ਜੀ ਇਤਨਾ ਬੜਾ ਮਿਹਰਬਾਨ ਮੰਤਰੀ ਦੀ ਦੂਜਾ ਦੂਜਾ ਇਹਦਾ ਸਿਗਾ ਦੀ ਜਿਹੜਾ ਇਹਨਾਂ ਦੇ ਇੱਕ ਹੋਰ ਹੈਗੀ ਆ ਜਿਹੜੇ ਇੱਕ ਜੜੀ ਰੰਦੀ ਹੈ ਇਹਨਾਂ ਦੀ ਨਾ ਜੋ ਤੁੰਗ ਬਿਲਡਰ ਜਿਹੜੇ ਛੱਡ ਗਏ ਸੀ ਉਹ ਕਿਉਂਕਿ ਜਿਹੜਾ ਮਤਲਬ ਉਹਨਾਂ ਨੇ ਆਪਣਾ ਵਾਇਲੇਟ ਕੀਤਾ ਸੀਗਾ ਜਿਹੜੇ ਉਹਦੇ ਨਾਮ ਸੀਗੇ 69 ਵਾਲੀ ਚ ਉਹਦਾ ਵੀ ਅਸੀਂ ਸਰ ਬਣਾ ਲਿਆ ਹੈਗਾ ਜੀ ਉਹਦਾ ਬਜਟ ਬਣਾ ਲਿਆ ਹੈਗਾ ਹੁਣ ਆ ਨਵੇਂ ਬਜਟ ਚ ਪੈਸੇ ਮਿਲਣਗੇ ਉਹ ਵੀ ਕੰਪਲੀਟ ਕਰਕੇ ਓਬੀ ਸ਼ੁਰੂ ਕਰਾ ਦੇ ਜੀ ਜੀ ਹਾਂ ਜੀ ਐਮਐਲਏ ਸਾਹਿਬ ਮਾਂਜੋਸ ਕਿ ਖਲਤਨਵਾਰ ਜੀ ਮੈਂ ਤੁਹਾਡੇ ਰਾਹੀਂ ਦਾ ਜੀ ਮੰਤਰੀ ਨੂੰ ਇੱਕ ਤਾਂ ਜਾਣਕਾਰੀ ਦੇਣੀ ਹੈ ਪਹਿਲਾਂ ਫਿਰ ਮੈਂ ਸਵਾਲ ਪੁੱਛਣਾ ਹੈ ਸੋ ਮੰਤਰੀ ਜੀ ਮੇਰੀ ਬੇਨਤੀ ਹੈ ਤੁਹਾਨੂੰ ਕਿ ਸ਼ਾਇਦ ਤੁਹਾਡੇ ਅਮਲੇ ਫੈਲੇ ਵਿੱਚ ਤੁਹਾਨੂੰ ਜਾਣਕਾਰੀ ਠੀਕ ਨਹੀਂ ਦਿੱਤੀ ਕਿਉਂਕਿ 9 ਵਜੇ ਤੱਕ ਮੈਂ ਬੰਦੇ ਉੱਥੇ ਬਿਠਾਲੇ ਹੋਏ ਸੀ ਤੇ ਕੋਈ ਸਟਾਫ ਦਾ ਮੈਂਬਰ ਉੱਥੇ ਤੁਹਾਡਾ ਪਹੁੰਚਿਆ ਨਹੀਂ ਮੈਨੂੰ ਇਹ ਲੱਗਦਾ ਵੀ ਜਾਣਕਾਰੀ ਜਿਹੜੀ ਆ ਉਹ ਅਧੂਰੀ ਤੇ ਤੁਹਾਨੂੰ ਸ਼ਾਇਦ ਝੂਠੀ ਦਿੱਤੀ ਗਈ ਆ ਇਹ ਥੋੜਾ ਜਿਹਾ ਇੱਕ ਵਾਰੀ ਪਤਾ ਜਰੂਰ ਕਰ ਲਿਓ ਤੇ ਹੁਣ ਸਵਾਲ ਇਹ ਆ ਵੀ ਮੈਨੂੰ ਇਹ ਦੱਸ ਦਿਓ ਵੀ ਇਹ ਚਲੌਣੀਆਂ ਕਦੋਂ ਨੇ ਕਿਉਂਕਿ ਅੱਜ ਤੱਕ ਨਹੀਂ ਚਲੀਆਂ ਹੈਗੀਆਂ ਵਾਹ ਠੀਕ ਹੈ ਮੰਤਰੀ ਜੀ ਤੁਸੀਂ ਤਾਂ ਬੜੇ ਮਿਹਰਬਾਨ ਸੀ ਤੇ ਮੈਂ ਸਾਹਿਬ ਤੁਹਾਡੇ ਤੋਂ ਦੱਸਣਾ ਚਾਹੁੰਦਾ ਵੀ ਅਸੀਂ ਇਹਨਾਂ ਨੂੰ ਮੈਂ ਸਟਾਫ ਦਾ ਨਾਮ ਵੀ ਦੱਸ ਦਿੰਨਾ ਇਹ 9 ਵਜੇ ਦਾ ਕਹਿ ਰਹੇ ਆ ਇਹ ਹੋ ਸਕਦਾ ਵੀ ਹਾਂ ਜੀ ਸ੍ਰੀ ਅਕਲਵਾਲ ਸਿੰਘ ਜੀ ਜਿਹੜੀ ਗੱਲ ਪੂਰੀ ਨਹੀਂ ਹੋਈ ਸਰ ਜੀ ਬਈ ਇੱਕ ਤਾਂ ਸਟਾਫ ਪੂਰਾ ਨਹੀਂ ਹੈ ਦੂਸਰਾ ਤੁਸੀਂ ਲਿਖਿਆ ਹੈ ਵੀ ਆਰਜੀ ਸਟਾਫ ਲਾ ਕੇ ਚੰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਸਿਹਤ ਸਹੂਲਤਾਂ ਆਰਜੀ ਸਟਾਫ ਲਾ ਕੇ ਸਿਹਤ ਸਹੂਲਤਾਂ ਸਿਹਤ ਸਹੂਲਤਾਂ ਚੰਗੀਆਂ ਨਹੀਂ ਦਿੱਤੀਆਂ ਜਾ ਸਕਦੀਆਂ ਮੇਰੀ ਬੇਨਤੀ ਹੈ ਵੀ ਇਹ ਬਣਨੀਆਂ ਨੂੰ ਬਹੁਤ ਏਰ ਹੋ ਗਈ ਦੋਨੋਂ ਡਿਸਪੈਂਸਰੀਆਂ ਨੂੰ ਪੈਸਾ ਵੀ ਬਹੁਤ ਖਰਚ ਹੋ ਰਿਹਾ ਹੈ ਔਰ ਬਣੀਆਂ ਵੀ ਬਹੁਤ ਸੋਹਣੀਆਂ ਨੇ ਔਰ ਇਹਨਾਂ ਤੇ ਪਰਮਨੈਂਟ ਸਟਾਫ ਲਾਇਆ ਜਾਵੇ ਤੇ ਇਹ ਦੱਸ ਦਿਓ ਵੀ ਪਰਮਨੈਂਟ ਸਟਾਫ ਕਦੋਂ ਲਾਓਗੇ ਬਸ ਮੇਰੀ ਬੇਨਤੀ ਇਹ ਹੈ ਇੱਕ ਤੇ ਅਗਲੀ ਨਾਸੀ ਸੈਕਟਰ ਵਾਲੀ ਪਰ ਬਾਅਦ ਚ ਕਰ ਲੈਂਦੇ ਆ ਪਹਿਲਾਂ ਇਹ ਸਾਡੀ ਥੈਂਕ ਯੂ ਦੇ ਦਿਓ ਕਿਰਪਾ ਕਰ ਇਹ ਹੋ ਸਕਦਾ ਜੀ ਇਹਨਾਂ ਦੇ ਬੰਦਿਆਂ ਨੇ 9 ਵਜੇ ਉਹਨਾਂ ਨੂੰ ਇਨਫੋਰਮੇਸ਼ਨ ਭੇਜਤੀ ਹੋਵੇ ਕੋਈ ਬੰਦੇ 9:05 ਤੇ ਜਾਂ 9:10 ਤੇ ਪਹੁੰਚੇ ਹੋਣ ਅਕਸਰ ਜਿਹੜੇ ਪਿੰਡਾਂ ਜਾਂਦੇ ਆ ਇੱਕ ਮੈਂਬਰ ਜੀ ਕੁਲਵੰਤ ਜੀ ਕੁਲਵੰਤ ਜੀ ਤੁਹਾਡੇ ਜਿਹੜੇ ਡਿਸਪੈਂਸਰੀ ਹੈਗੀ ਹੈ ਨਾ ਜਿਹੜੀ 69 ਹੈ ਉਹਦੇ ਚ ਡਾਕਟਰ ਸੋਮਨ ਲਤਾ ਫਾਰਮਾਸਿਸਟ ਮੋਨਾ ਸੇਟ ਸ਼੍ਰੀਮਤੀ ਜਤਿੰਦਰ ਲ্যাব ਟੈਕਨੀਸ਼ੀਅਨ ਤੇ ਸਟਾਫ ਨਰਸ ਨਵਨੀਤ ਕੌਰ ਮੇਰੇ ਕੋਲ ਸਟਾਫ ਦੀ ਸਾਰੀ ਲਿਸਟ ਹੈ ਔਰ ਮੈਂ ਕੱਲ ਚੈੱਕ ਕਰਕੇ ਮੈਂ ਵੀ ਆਪਣੇ ਡਾਇਰੈਕਟਰ ਹੈਲਥ ਸਰਵਿਸਸ ਤੋਂ ਕਨਫਰਮ ਕਰਕੇ ਸੈਕਟਰੀ ਤੋਂ ਕਨਫਰਮ ਕਰਕੇ ਤਾਂ ਸਟੇਟਮੈਂਟ ਦਿੰਨਾ ਐਦਾ ਨਹੀਂ ਦਿੰਦਾ ਤੁਹਾਡੀ ਕੰਮ ਸ਼ੁਰੂ ਕਰਤਾ ਸਰ ਇਹ ਰੈਗੂਲਰ ਸਟਾਫ ਨੂੰ ਅਸੀਂ ਬਹੁਤ ਜਲਦੀ ਜਿਹੜਾ ਸਾਡੀ ਰਿਕਰਟਮੈਂਟ ਚੱਲਦੀ ਪਈ ਆ ਤੁਹਾਡੀ ਡਿਸਪੈਸਲ ਹੀ ਨਹੀਂ ਬਾਹਰੋਂ ਦਿੰਦੇ ਜੀ ਅਸੀਂ ਥੈਂਕ ਯੂ ਲਾਤੇ ਲਾਤ ਠੀਕ ਹਾਂਜੀ ਜੀ ਸ੍ਰੀ ਕੁਲਵੰਤ ਸਿੰਘ ਅਜੇ ਤੱਕ ਪੂਰੇ ਤੁਸੀਂ ਨਹੀਂ ਨਹੀਂ ਮੈਂ ਮੈਂ ਤਾਂ ਜਨਾਬ ਸਹੀ ਅਜਾ ਇੱਕ ਇੱਕ ਸਵਾਲ ਦੇ ਵਿੱਚ ਹੀ ਦੋ ਸਵਾਲ ਸੀ ਤੇ 79 ਸੈਕਟਰ ਦੀ ਇੱਕ ਡਿਸਪੈਂਸਰੀ ਆ ਜਿਹੜੀ 2021 ਵਿੱਚ ਸ਼ੁਰੂ ਹੋਈ ਸੀ ਔਰ ਉਹ ਉਦਾਂ ਹੀ ਪਈ ਗਿਆ ਥੋੜਾ ਜਿਹਾ ਕੰਮ ਹੋਇਆ ਇਹਨਾਂ ਦਾ ਜਵਾਬ ਇਹਨਾਂ ਬਦੋਂ ਆਇਆ ਮੰਤਰੀ ਜੀ ਬਦੋਂ ਵੀ 40% ਜਿਹੜੀ ਉਹ ਪੂਰੀ ਹੋ ਚੁੱਕੀ ਹੈ ਬਸ 40% ਪੂਰੀ ਹੋਈ ਨਹੀਂ ਚਲੋ ਇਹ ਮੰਨ ਲੈਂਦੇ ਆ ਕਿਉਂਕਿ ਸਟਰਕਚਰ ਜਿਆ ਅਧੂਰਾ ਜਿਆ ਖੜਾ ਹੈ ਉੱਥੇ ਲੇਕਿਨ ਬਾਕੀ ਦਾ ਕੋਈ ਤਸੱਲੀ ਵਕਤ ਜਵਾਬ ਨਹੀਂ ਆਇਆ ਤੇ ਪੰਦ ਜੀ ਦੇ ਕਹਿਣ ਮੁਤਾਬਕ ਸਰ ਇੱਕ ਮਿੰਟ ਮੰਤਰੀ ਜੀ ਦੇ ਕਹਿਣ ਮੁਤਾਬਕ ਬਈ ਫੰਡ ਆਉਣ ਉਪਰੰਤ 6 ਮਹੀਨੇ ਤੋਂ ਬਾਅਦ ਕੰਮ ਸ਼ੁਰੂ ਕਰ ਦਿੱਤਾ ਜਾਊਗਾ ਔਰ 6 ਮਹੀਨੇ ਵਿੱਚ ਪੂਰਾ ਕਰ ਲਿਆ ਜਾਊਗਾ ਫੰਡ ਆਉਣ ਉਪਰੰਤ ਫੰਡ ਕਦੋਂ ਆਉਣੇ ਨੇ ਕਿੰਨੇ ਆਉਣੇ ਨੇ ਆਉਣੇ ਦੀ ਵੀ ਇੱਕ ਨਹੀਂ ਆਉਣੇ ਇਹ ਇੱਕ ਸਵਾਲ ਹੈ ਜਦੋਂ ਫੰਡ ਆ ਗਿਆ ਫਿਰ ਤਾਂ ਪੂਰਾ ਹੋ ਜਾਣਾ ਨਹੀਂ ਤੁਹਾਡੀ ਤਾਂ ਮਿੱਤਰ ਦਾ ਜੀਮਾ ਜੀ ਨਾਲ ਤੁਸੀਂ ਲੈ ਹੀ ਲੈਣੇ ਆ ਉਹਨਾਂ ਨੂੰ ਪਤਾ ਜੀਮਾ ਜੀ ਸਾਡੀ ਸੁਣਦੇ ਹੀ ਨਹੀਂ ਹੈਗੇ ਮੈਂ ਕਹਾ ਵੀ ਮੁਹਾਰੀ ਨੂੰ ਦੱਸ ਤਾ ਕੁਝ ਚਲੋ ਜਵਾਬ ਸਵਾਲ ਆ ਗਿਆ ਜੀ ਇਹਨਾਂ ਦਾ ਜੀ ਮੰਤਰੀ ਜੀ ਸਰ ਇਸ ਤਰ੍ਹਾਂ ਹੈਗਾ ਜੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ 2021 ਇਹ 2021 ਨਾ ਇੱਕ ਬੜਾ ਲੈਂਡਮਾਰਕ ਜਿਹੜਾ ਤੁਸੀਂ ਕਹੋ ਵੀ ਸਾਲ ਸੀਗਾ ਜਿਹਦੇ ਵਿੱਚ ਬੜਾ ਕੁਝ ਹੋ ਜਾ ਹੋਇਆ ਜਿਹੜੇ ਜ਼ਿਆਦਾ ਕੰਮ ਚਾਏ ਉਹ ਆਕਸੀਜਨ ਪਲਾਂਟ ਹੋਣ ਜੀ ਚਾਹੇ ਡਿਸਪੈਂਸਰੀਆਂ ਹੋਣ ਚਾਹੇ ਸਬਡਿਵੀਜ਼ਨ ਹਸਪੀਟਲ ਚਮਕੌਰ ਸਾਹਿਬ ਦਾ ਹੋਵੇ ਬਹੁਤ ਸਾਰੇ ਜਗ੍ਹਾ ਤੇ ਤਾਂ ਉਹਨਾਂ ਨੇ ਸੁਪਰ ਸਪੈਸ਼ਲਟੀ ਬੰਗ ਦੇ ਵੀ ਨੀ ਪੱਥਰ ਰੱਖੇ ਹੋਏ ਸੀਗੇ ਜੀ ਕਈ ਜਗ੍ਹਾ ਤੇ ਤਾਂ ਨੀ ਪੱਥਰੀਆਂ ਨਾਲ ਤਾਂ ਸਟਰਕਚਰ ਖੜਾ ਹੋਇਆ ਨਾ ਜੀ ਹੁਣ ਸਰ ਜੇ ਮੈਂ ਨਵੀਂ ਡਿਸਪੈਸ਼ਲਟੀ ਬਣਾਣੀ ਆ ਅਸੀਂ 881 ਆਮ ਆਦਮੀ ਕਲੀਨਿਕ ਬਣਾਉਂਦੇ ਸਰ ਆ ਜਿਹੜਾ ਵਿਗੜਿਆ ਹੋਇਆ ਕੰਮ ਆ ਜਿਹੜੀਆਂ ਗੰਡਾ ਮਾਰ ਕੇ ਚੱਲ ਗਏ ਨਾ 21 ਵਾਲੇ 21 'ਚ ਦੋ ਸੀਗੇ ਜੀ ਇੱਕ ਸਾਥੀ ਤੇ ਦੋ ਮੁੱਖ ਮੰਤਰੀ ਸੀ ਜੀ ਉਹ ਇਹੋ ਜਿਹੇ ਘੰਡਾ ਮਾਰ ਕੇ ਗਿਆ ਸਾਰ ਉਹ ਜਿਹੜਾ ਬਿਲਡਰ ਸੀਗਾ ਉਹਦੇ ਨਾਲ ਇਹਨਾਂ ਦਾ ਕੀ ਹੋਇਆ ਮੈਨੂੰ ਨਹੀਂ ਪਤਾ ਵੀ ਕੀ ਹੋਇਆ ਵੀ ਰੌਲਾ ਕਿਸ ਚੀਜ਼ ਤੇ ਪਿਆ ਸ਼ੇਰ ਦਾ ਪਿਆ ਜਾਂ ਕਿਸੇ ਹੋਰ ਚੀਜ਼ ਦਾ ਪਿਆ ਜੀ ਉਹਨ ਛੱਡ ਕੇ ਚਲਾ ਗਿਆ ਜੀ ਹੁਣ ਜਿਹੜਾ ਵਿਗੜਿਆ ਹੋਇਆ ਕੰਮ ਹੈ ਜੀ ਉਹਨੂੰ ਸੁਧਾਰਨ ਨੂੰ ਟਾਈਮ ਤਾਂ ਲੱਗੇਗਾ ਜੀ ਪਰ ਮੈਂ ਜਿਹੜੀ ਬਾਕੀ ਇਹਨਾਂ ਨੂੰ ਮੈਂਬਰ ਸਵਾਰ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਫੰਡ ਮੈਂ ਨਹੀਂ ਦਿੰਦਾ ਜੀ ਇਹਨਾਂ ਨੂੰ ਬੇਨਤੀ ਆ ਕੇ ਜਾ ਕੇ ਚੀਮਾ ਸਾਹਿਬ ਨਾਲ ਚਾਹ ਪੀਆ ਕਰੋ ਹਲਕੇ ਪਰਚੀ ਵੜਾਇਆ ਕਰੋ ਬੰਨੇ ਇੱਕ ਪੈਸਾ ਨੂੰ ਦੇ ਦਿਓ ਠੀਕ ਹੈ ਠੀਕ ਹੈ ਥੈਂਕ ਯੂ